ਬਟਾਲਾ ਦੇ ਨੇੜਲੇ ਥਾਣਾ ਗਨੀਏ ਦੇ ਬਾਂਗਰ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕਾਂ ਵੱਲੋਂ ਕੋਈ ਧਮਾਕੇ ਵਾਲੀ ਚੀਜ਼ ਸੁੱਟਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕੁਝ ਲੋਕਾਂ ਵੱਲੋਂ ਥਾਣੇ ਦੇ ਦੇਰ ਰਾਤ ਬਾਹਰ ਜਿਹੜੀ ਹੈ ਕੋਈ ਚੀਜ਼ ਸੁੱਟੀ ਗਈ ਸੀ ਤੇ ਪੁਲਿਸ ਸੀਸੀਟੀਵੀ ਕੈਮਰਾਸ ਜਿਹੜੇ ਨੇ ਉਹ ਖੰਗਾਲ ਰਹੀ ਹੈ, ਪਰ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੁਲਿਸ ਥਾਣੇ ਦੇ ਗ੍ਰਨੇਡ ਹਮਲੇ ਦਾ ਦਾਅਵਾ ਕਰਦੇ ਬੱ*ਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਹਮਲੇ ਦੀ ਜ਼ਿੰਮੇਵਾਰੀ ਫੇਸਬੁੱਕ ਤੇ ਪੋਸਟ ਪਾ ਕੇ ਲਈ ਗਈ ਹੈ, ਪਰ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਣ ਤੋਂ ਬਾਅਦ ਸ਼ਾਇਦ ਬੱ*ਬਰ ਖਾਲਸਾ ਦਾ ਪੇਜ ਵੀ ਫੇਸਬੁੱਕ ਤੋਂ ਹਟਾ ਦਿੱਤਾ ਗਿਆ ਹੈ ਤੇ ਪੋਸਟ ਵਿੱਚ ਕਿਹਾ ਗਿਆ ਹੈ ਕਿ ਆਲੀਵਾਲ ਦੇ ਕਨੀਏ ਦੇ ਬਾਂਗਰ ਥਾਣੇ ਵਿੱਚ ਉਹਨਾਂ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਹੈ ਤੇ ਨਾਲ ਹੀ ਇਹ ਵੀ ਲਿਖਿਆ ਗਿਆ ਹੈ ਕਿ ਜਿਹੜੇ ਪਿਛਲੇ ਦਿਨੀ ਪੁਲਿਸ ਚੌਂਕੀਆਂ ਤੇ ਅ, ਬੰਬ ਬਲਾਸਟ ਜਿਹੜੇ ਹੋਏ ਸੀ, ਉਹ ਪੁਲਿਸ ਉਹਨਾਂ ਨੂੰ ਟਾਇਰ ਫਟਣ ਦੀ ਆਵਾਜ਼ ਦੱਸ ਰਹੀ ਹੈ, ਪਰ ਇਹਨਾਂ ਟਾਇਰਾਂ ਅ, ਵਿੱਚੋਂ ਫੁੱਟਣ ਤੋਂ ਬਾਅਦ ਵੀ ਅੱਗ ਵੀ ਨਿਕਲਦੀ ਹੈ। ਨਾਲ ਹੀ ਪੋਸਟ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਛੇ ਵਜੇ ਤੋਂ ਬਾਅਦ ਹੁਣ ਨਾਕਿਆਂ ਤੇ ਹਮਲੇ ਜਿਹੜੇ ਨੇ ਉਹ ਕੀਤੇ ਜਾਣਗੇ ਤੇ ਗ੍ਰਨੇਡ ਹਮਲੇ ਦੇ ਮਾਮਲੇ ਵਿੱਚ ਕਿੰਨੀ ਕੁ ਸੱਚਾਈ ਹੈ, ਹੁਣ ਇਹ ਪੁਲਿਸ ਅਧਿਕਾਰੀਆਂ ਦੀ ਪੁਸ਼ਟੀ ਤੋਂ ਬਾਅਦ ਹੀ ਸਾਹਮਣੇ ਆਵੇਗਾ। ਬਟਾਲਾ ਦੇ ਨੇੜਲੇ ਥਾਣਾ ਗਨੀਏ ਦੇ ਬਾਂਗਰ ਵਿੱਚ ਬੀਤੀ ਦੇਰ ਰਾਤ ਕੁਝ ਸ਼ੱਕੀ ਲੋਕਾਂ ਵੱਲੋਂ ਕੋਈ ਧਮਾਕੇ ਵਾਲੀ ਚੀਜ਼ ਸੁੱਟਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕੁਝ ਲੋਕਾਂ ਵੱਲੋਂ ਥਾਣੇ ਦੇ ਦੇਰ ਰਾਤ ਬਾਹਰ ਜਿਹੜੀ ਹੈ ਕੋਈ ਚੀਜ਼ ਸੁੱਟੀ ਗਈ ਸੀ ਤੇ ਪੁਲਿਸ ਸੀਸੀਟੀਵੀ ਕੈਮਰਾਸ ਜਿਹੜੇ ਨੇ ਉਹ ਖੰਗਾਲ ਰਹੀ ਹੈ, ਪਰ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੁਲਿਸ ਥਾਣੇ ਦੇ ਗ੍ਰਨੇਡ ਹਮਲੇ ਦਾ ਦਾਅਵਾ ਕਰਦੇ ਬੱ*ਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਹਮਲੇ ਦੀ ਜ਼ਿੰਮੇਵਾਰੀ ਫੇਸਬੁੱਕ ਤੇ ਪੋਸਟ ਪਾ ਕੇ ਲਈ ਗਈ ਹੈ, ਪਰ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਣ ਤੋਂ ਬਾਅਦ ਸ਼ਾਇਦ ਬੱ*ਬ*ਰ ਖਾ*ਲ*ਸਾ ਦਾ ਪੇਜ ਵੀ ਫੇਸਬੁੱਕ ਤੋਂ ਹਟਾ ਦਿੱਤਾ ਗਿਆ ਹੈ ਤੇ ਪੋਸਟ ਵਿੱਚ ਕਿਹਾ ਗਿਆ ਹੈ ਕਿ ਆਲੀਵਾਲ ਦੇ ਕਨੀਏ ਦੇ ਬਾਂਗਰ ਥਾਣੇ ਵਿੱਚ ਉਹਨਾਂ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਹੈ ਤੇ ਨਾਲ ਹੀ ਇਹ ਵੀ ਲਿਖਿਆ ਗਿਆ ਹੈ ਕਿ ਜਿਹੜੇ ਪਿਛਲੇ ਦਿਨੀ ਪੁਲਿਸ ਚੌਂਕੀਆਂ ਤੇ ਅ, ਬੰਬ ਬਲਾਸਟ ਜਿਹੜੇ ਹੋਏ ਸੀ, ਉਹ ਪੁਲਿਸ ਉਹਨਾਂ ਨੂੰ ਟਾਇਰ ਫਟਣ ਦੀ ਆਵਾਜ਼ ਦੱਸ ਰਹੀ ਹੈ, ਪਰ ਇਹਨਾਂ ਟਾਇਰਾਂ ਅ, ਵਿੱਚੋਂ ਫੁੱਟਣ ਤੋਂ ਬਾਅਦ ਵੀ ਅੱਗ ਵੀ ਨਿਕਲਦੀ ਹੈ। ਨਾਲ ਹੀ ਪੋਸਟ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਛੇ ਵਜੇ ਤੋਂ ਬਾਅਦ ਹੁਣ ਨਾਕਿਆਂ ਤੇ ਹਮਲੇ ਜਿਹੜੇ ਨੇ ਉਹ ਕੀਤੇ ਜਾਣਗੇ ਤੇ ਗ੍ਰਨੇਡ ਹਮਲੇ ਦੇ ਮਾਮਲੇ ਵਿੱਚ ਕਿੰਨੀ ਕੁ ਸੱਚਾਈ ਹੈ, ਹੁਣ ਇਹ ਪੁਲਿਸ ਅਧਿਕਾਰੀਆਂ ਦੀ ਪੁਸ਼ਟੀ ਤੋਂ ਬਾਅਦ ਹੀ ਸਾਹਮਣੇ ਆਵੇਗਾ।